ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਕੱਲ੍ਹ ਜਾਣੀ ਕਿ ਕਣਕ ਦਾ ਕੰਮ ਨਿਬੜ ਗਿਆ ਤੇ ਆਹ ਵਾਲਾ ਬੀ ਬੀਜਿਆ ਵੀਰੇ, ਉੱਤਮ ਕੰਪਨੀ ਦਾ ਵਾ, MWL 9479। ਇਹ ਕਣਕ ਬੀਜੀ ਆ ਬਾਈ ਆਪਾਂ, ਫਸਲ ਕ੍ਰਾਂਤੀ। 3 ਕਿੱਲੇ ਦੇ ਨੇੜੇ ਸੀਗਾ ਖੇਤ ਆਪਣਾ, ਜਿਹੜੇ 'ਚ ਬੀਜਿਆ ਆਪਾਂ। ਤੇ ਹੁਣ ਲੱਗ ਜੂ ਪਤਾ ਕੀ ਨਿਕਲਦੀ ਆ, ਕੀ ਨਹੀਂ ਨਿਕਲਦੀ, ਹਨਾ। ਜੇ ਵਧੀਆ ਹੋਇਆ ਬੀ ਰੱਖ ਲਾਂਗੇ, ਨਹੀਂ ਵਧੀਆ ਹੋਇਆ ਤਾਂ ਕੋਈ ਗੱਲ, ਟਰਾਈ ਕਰਕੇ ਥੋੜ੍ਹਾ ਜਿਹਾ ਦੇਖ ਲੈਂਦੇ ਆ, ਐਵੇਂ ਵਾਧੂ ਨਹੀਂ ਕਰਦੇ ਪੰਗਾ, ਹਿਸਾਬ ਹਿਸਾਬ ਦਾ ਹੀ ਰੱਖੀਦਾ। ਆਹ ਦੇਖੋ, ਐਂ ਭਰ ਗਿਆ ਸੀਗਾ ਕੱਲ੍ਹ ਸੁਪਰ ਸੀਡਰ, ਪੂਰਾ ਭਰ ਗਿਆ ਸੀ ਵਿੱਚੋਂ ਗਿੱਲੀ ਮਿੱਟੀ ਕਾਰਨ। ਲਓ ਵੀ ਵੀਰੇ, ਚੱਲਦੀ ਅੱਜ ਡਾਇਮੰਡ ਆਲੂ ਤੇ ਸਪਰੇ। ਆਉਂਦਾ ਬਰੋਲੇ ਮਾਰਦਾ ਉੱਤੇ ਨੂੰ, ਪਰ ਗੱਲ ਇਉਂ ਆ, ਜਿਹੜੇ ਕਈ ਵੈਰਾਈਟੀਆਂ ਦੀ ਵੇਲ ਨਾ ਉੱਪਰ ਨੂੰ ਵਧ ਰਹੀ ਆ, ਉਹ ਵਧਣ ਦਾ ਕਾਰਨ ਇਹ ਆ ਭਰਾਵੋ ਕਿ ਧੁੱਪ ਬਾਹਲੀ ਆ, ਠੀਕ ਆ। ਉਹ ਸਾਈਡਾਂ ਤੇ ਨੂੰ ਗਰੋਥ ਘੱਟ ਕਰਦੀ ਆ, ਉੱਪਰ ਨੂੰ ਬਹੁਤ ਵਧ ਰਹੀ ਆ ਵੇਲ। ਜਿਵੇਂ ਆਹ ਡਾਇਮੰਡ ਲਾ ਲਓ, ਠੀਕ ਨੀ? ਤੇ ਇਹ ਘਬਰਾਉਣ ਦੀ ਵੀ ਨਹੀਂ ਗੱਲ ਕਿ ਆਪਾਂ ਘਬਰਾਉਣਾ ਵੀ ਹਾਂ ਵੀ ਆਹ ਗੱਲ ਆ ਜਾਂ ਕੋਈ ਵੀ ਗੱਲ ਨਹੀਂ, ਤੇ ਨਾਰਮਲ ਤਰੀਕਾ ਹੀ ਆ ਵੀਰੇ ਇਹ। ਤੇ ਜਿਹੜਾ ਹੈਗਾ, ਜਦੋਂ ਗਰਮੀ ਪੈਣੀ ਆ, ਉਦੋਂ ਇਹਨੇ ਇਕੱਲੇ ਵੇਲ ਨੇ ਉੱਤੇ ਨੂੰ ਵਧਣਾ ਹੀ ਵਧਣਾ ਹੁੰਦਾ, ਕਿਉਂਕਿ ਜਦੋਂ ਠੰਡ ਪੈਣੀ ਆ, ਉਦੋਂ ਇਹਨੇ ਰੁਕਣਾ ਹੁੰਦਾ ਥੋੜ੍ਹਾ। ਇਸ ਵਾਰ ਠੰਡ ਰਾਤ ਦੀ ਆ, ਦਿਨ ਦੀ ਠੰਡ ਹੈ ਨਹੀਂ, ਤੇ ਉਹਦੇ ਕਰਕੇ ਇਹ ਚੀਜ਼ ਹੋ ਰਹੀ ਆ ਕਿ ਜਿਹੜੀ ਵੇਲ ਆ ਥੋੜ੍ਹੀ ਜਿਹੀ ਉੱਤੇ ਨੂੰ ਸਿੱਧੀ ਸਿੱਧੀ ਗਰੋਥ ਕਰ ਰਹੀ ਆ। ਪਿਛਲੀ ਵਾਰ ਤਾਂ ਬਾਹਲੀ ਨਜਾਇਜ਼ ਸੀ ਪਿਛਲੇ ਸਾਲ ਤਾਂ, ਕਿਉਂਕਿ ਪਹਿਲਾਂ ਗਰਮੀ ਬਾਹਲੀ ਪੈ ਗਈ ਸੀ, ਰਾਤ ਦੀ ਠੰਡ ਵੀ ਨਹੀਂ ਸੀ। ਇਸ ਵਾਰ ਤਾਂ ਰਾਤ ਰੂਤ ਦੀ ਠੰਡ ਬਹੁਤ ਜ਼ਿਆਦਾ ਆ, ਕਿਉਂਕਿ ਰਾਤ ਨੂੰ ਟੈਂਪਰੇਚਰ ਬਹੁਤ ਲੋ ਜਾਂਦਾ, ਦਿਨੇ ਟੈਂਪਰੇਚਰ ਚਲੋ ਥੋੜ੍ਹਾ ਜਿਹਾ ਹਾਈ ਹੁੰਦਾ, ਉਹ ਵੀ ਇੰਨਾ ਨਹੀਂ ਹਾਈ ਹੁੰਦਾ, ਥੋੜ੍ਹਾ ਹੀ ਹਾਈ ਹੁੰਦਾ।
ਤੇ ਨੋ ਡਾਊਟ ਕਿ ਫਸਲਾਂ ਆਪਦੇ ਆਲੂ ਦੀ ਫਸਲ ਦੇ ਲਈ ਪੂਰਾ ਸੋਹਣਾ ਮੌਸਮ ਆ ਇਹ ਬਾਈ, ਕਹਿਣ ਨੂੰ ਕੋਈ ਲੱਖ ਕਹੀ ਜਾਵੇ, ਠੀਕ ਨੀ। ਤੇ ਦੇਖੋ, ਬਹੁਤ ਵੀਰਾਂ ਦੇ ਮੈਸੇਜ ਕਾਲ ਆਉਂਦੇ ਆ, ਵੀਰੇ ਇਸ ਵਾਰ ਆਲੂ ਦਾ ਕੀ ਬਣੂ, ਇਸ ਵਾਰ ਕੀ ਬਣੂ। ਵੀਰੇ ਕੁਛ ਨਹੀਂ ਪਤਾ, ਸਾਰਾ ਕੁਝ ਵਾਹਿਗੁਰੂ ਨੂੰ ਪਤਾ। ਆਪਾਂ ਲਾ ਤੇ ਉਹਨੇ ਹੀ ਪਟਵਾ ਦੇਣੇ ਆ, ਵੱਧ ਨਿਕਲ ਆਏ, ਘੱਟ ਨਿਕਲ ਆਏ, ਕੁਛ ਨਹੀਂ ਪਤਾ। ਇਹ ਆਲੂ ਤਾਂ ਚੀਜ਼ ਹੀ ਇਹੋ ਜਿਹੀ ਆ ਕਿ ਇਹਦਾ ਇੱਕ ਦਿਨ 'ਚ ਕੁਛ ਨਹੀਂ ਪਤਾ ਲੱਗਣਾ ਵੀ ਕੀ ਹੋ ਜਾਣਾ ਤੇ ਕੀ ਨਹੀਂ ਹੋਣਾ, ਠੀਕ ਨੀ। ਤੇ ਇਹਦਾ ਕੋਈ ਵੀ, ਜੇ ਮੈਂ ਕਹਿੰਦਾ ਯਾਰ, ਜਿਹੜੇ ਬੰਦਿਆਂ ਨੂੰ 50-50, 100-100 ਸਾਲ ਵੀ ਹੋ ਗਏ ਨਾ ਆਲੂਆਂ ਦਾ ਵੀ ਐਕਸਪਰਟ ਕਹਿ ਦਈਏ, ਆਲੂ ਦਾ ਕੋਈ ਵੀ ਐਕਸਪਰਟ ਨਹੀਂ ਹੈਗਾ ਬਾਈ। ਹਰੇਕ ਸਾਲ ਨਵੀਆਂ ਮੁਸੀਬਤਾਂ ਤੇ ਨਵਾਂ ਕੁਝ ਸਿੱਖਣ ਨੂੰ ਮਿਲਦਾ ਹਰੇਕ ਸਾਲ, ਠੀਕ ਨੀ। ਇਹਦੇ ਵਿੱਚ ਕੋਈ ਵੀ ਇਹਦਾ ਮਾਈ ਬਾਪ ਨਹੀਂ ਤੇ ਕੋਈ ਵੀ ਇਉਂ ਨਹੀਂ ਕਹਿ ਸਕਦਾ ਵੀ ਮੈਨੂੰ ਸਾਰਾ ਕੁਝ ਹੀ ਪਤਾ ਆਲੂ ਦਾ। ਨਾ, ਹਰੇਕ ਸਾਲ ਤੁਸੀਂ ਨਵਾਂ ਸਿੱਖਣਾ, ਨਵਾਂ ਹੀ ਸਿੱਖਣਾ। ਇਹ ਵੀ ਨਹੀਂ ਕੋਈ ਕਹਿ ਸਕਦਾ ਯਾਰ ਮੈਂ ਨਵਾਂ, ਮੈਨੂੰ ਕੁਝ ਪਤਾ ਨਹੀਂ। ਨਹੀਂ ਵੀਰੇ, ਸਾਰੇ ਜਾਣੇ ਯਾਰ ਤੁਸੀਂ ਕਰ ਸਕਦੇ ਹੋ, ਕੋਈ ਔਖਾ ਨਹੀਂ, ਕੋਈ ਸੌਖਾ ਨਹੀਂ। ਬਸ ਪੈਸੇ ਲੱਗਦੇ ਆ ਤੇ ਬਸ, ਹੋਰ ਚੀਜ਼ਾਂ ਦਾ ਕੁਝ ਨਹੀਂ ਹੈ, ਠੀਕ ਨੀ। ਕੋਈ ਐਡੀ ਵੱਡੀ ਟੈਨਸ਼ਨ ਨਹੀਂ, ਕੋਈ ਪਹਾੜ ਨਹੀਂ ਹੈਗੇ ਇਹ ਆਲੂ, ਨਾਰਮਲ ਚੀਜ਼ਾਂ ਨੇ। ਨਾਰਮਲ ਆਪਾਂ ਖੇਤੀ ਕਰਦੇ ਆ ਕਣਕ ਝੋਨੇ ਦੀ, ਉਹੋ ਜਿਹੀ ਹੋਈ ਇਹ ਆ, ਸੇਮ, ਠੀਕ ਨੀ। ਉਵੇਂ ਹੀ ਪਾਣੀ ਇਹਨੂੰ ਲੱਗਦੇ ਆ, ਉਵੇਂ ਹੀ ਪਾਣੀ ਉਹਨਾਂ ਨੂੰ ਲੱਗਣੇ। ਨਾਰਮਲ ਚੀਜ਼ਾਂ ਹੀ ਆ, ਕੋਈ ਇਹ ਪਹਾੜ ਨਹੀਂ ਹੈਗਾ। ਕੋਈ ਵੀਰ ਐਂ ਸੋਚਦਾ ਹੋਵੇ, ਹਾਏ ਯਾਰ ਅਸੀਂ ਤਾਂ ਲਾ ਹੀ ਨਹੀਂ ਸਕਦੇ, ਅਸੀਂ ਸਾਂਭ ਨਹੀਂ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ ਵੀਰੇ, ਨਾਰਮਲ ਚੀਜ਼ ਆ, ਸਾਰੇ ਕਰ ਸਕਦੇ। ਬਸ ਹਾਂ, ਮਸ਼ੀਨਰੀ ਦੀ ਲੋੜ ਪੈਂਦੀ ਆ, ਜੇ ਆਪਾਂ ਥੋੜ੍ਹਾ ਜਿਹਾ ਇਹਨੂੰ ਵੱਡੇ ਲੈਵਲ 'ਤੇ ਕਰਨਾ ਤਾਂ ਮਸ਼ੀਨਰੀ ਚਾਹੀਦੀ ਹੁੰਦੀ ਆ। ਬਸ ਉਹ ਚੀਜ਼ਾਂ ਦੀ ਲੋੜ ਆ, ਪਰ ਨਾ ਕਰਨ ਵਾਲੀ ਇਹ ਗੱਲ ਕਦੇ ਨਾ ਸੋਚੋ ਵੀ ਅਸੀਂ ਕਰ ਨਹੀਂ ਸਕਦੇ। ਸਾਰੇ ਜਾਣੇ ਕਰ ਸਕਦੇ, ਸਾਰੇ ਜਾਣੇ ਬੀਜ ਸਕਦੇ ਆਲੂ। ਅੱਜ ਬੋਤਲਾਂ ਲਿਆਂਦੀਆਂ ਸੀਗੀਆਂ, ਬੋਤਲਾਂ ਕਹਿ ਲਓ, ਬੋਤਲਾਂ ਹੀ ਕਹਿੰਦੇ ਆ ਮੇਰੇ ਖਿਆਲ 'ਚ ਤਾਂ ਆਪਾਂ ਇਹਨਾਂ ਨੂੰ, ਪਾਣੀ ਵਾਲੀਆਂ। 7500 ਦੀ ਆਪਣੀ ਟੁੱਟ ਗਈ ਸੀ ਜਿਹੜੀ ਲੱਗੀ ਹੋਈ ਸੀ, ਪਾਣੀ ਲੀਕ ਕਰੀ ਜਾਂਦਾ ਸੀ। ਤੇ ਅੱਜ ਇਹਦੇ 5630 ਦੇ ਵੀ ਲੱਗ ਜਾਣੀ ਆ, ਇਹਦੇ ਵੀ ਲਾਉਣ ਲੱਗੇ ਆ ਤੇ ਨਾਲੇ 7500 ਦੇ ਫਿੱਟ ਕਰਦੇ ਆ। Cold water bottle CNH ਦੀ ਆ ਬਈ, ਓਰੀਜਨਲ। ਕੀ ਹੋਇਆ? ਇਹ ਜਾਣੀ ਕਿ ਯਾਰ ਵੀ ਦੇਖੋ, ਸਕੂਨ ਵਾਲੀ ਜਗ੍ਹਾ ਇੱਥੇ, ਠੀਕ ਨੀ।
ਬਹੁਤ ਰਸ਼ ਆ ਬਾਈ ਅੱਜ, ਕਦੇ ਨਹੀਂ ਹੋਇਆ ਅੱਗੇ ਰਸ਼ ਜਿੰਨਾ ਇਸ ਵਾਰ ਰਸ਼ ਆ 30 ਤਰੀਕ ਨੂੰ, ਕਿਉਂਕਿ ਪਿਛਲੇ ਸਾਲ ਵੀ ਮੈਂ 30 ਨੂੰ ਆਇਆ ਸੀ, ਉਦੋਂ ਰਸ਼ ਬਹੁਤ ਥੋੜ੍ਹਾ ਸੀ ਜਿੰਨਾ ਹੁਣ। ਮੈਂ ਨਾ ਆਪਦੇ ਵੱਡੇ ਪੈਰਾਂ ਤੇ ਮਾਣ ਕਰਦਾ ਹੁੰਦਾ ਸੀਗਾ ਕਿ ਮੇਰੀ ਜੁੱਤੀ ਕਦੇ ਨਹੀਂ ਚੋਰੀ ਹੋਈ। ਸੱਚੀ ਕਹਿੰਦਾ, ਕਦੇ ਮੇਰੀਆਂ ਹੋਲੇ ਮਹੱਲੇ ਤੇ ਜਾਂਦੇ ਆ, ਮੇਰੀਆਂ ਚੱਪਲਾਂ ਨਹੀਂ ਕਦੇ ਚੋਰੀਆਂ ਹੋਈਆਂ ਤੇ ਮੇਰੀ ਕਦੇ ਜੁੱਤੀ ਨਹੀਂ ਚੋਰੀ ਹੋਈ, ਹੈ ਨਾ। ਤੇ ਅੱਜ ਮੇਰੇ ਨਵੀਂ ਜੁੱਤੀ ਪਾਈ ਹੋਈ ਸੀਗੀ, ਮੈਂ ਲਾਹ ਕੇ ਉੱਥੇ ਹੀ ਰੱਖਤੀ ਅੰਦਰ ਕੋਲੇ ਤੇ ਅੱਜ ਹੀ ਚੋਰੀ ਹੋ ਗਈ ਅੱਜ। ਹੁਣ ਇਹਦਾ ਮਤਲਬ ਇਹ ਹੈ ਕਿ ਮੇਰੇ ਜਿੱਡੇ ਪੈਰਾਂ ਵਾਲਾ ਵੀ ਵੀਰ ਸੀਗਾ ਵੀ ਜਿਹਨੂੰ ਲੋੜ ਸੀਗੀ ਉਹ ਜੁੱਤੀ ਦੀ। ਚਲੋ ਕੋਈ ਨਹੀਂ, ਲੈ ਗਿਆ। ਵੀਰੇ ਨੂੰ ਲੋੜ ਹੋਣੀ ਆ ਜਿਹੜਾ ਵੀਰ ਲੈ ਕੇ ਗਿਆ ਉਹ, ਕੋਈ ਗੱਲ ਨਹੀਂ, ਆਪਾਂ ਹੋਰ ਲੈ ਲਾਂਗੇ। ਕੀ ਪਤਾ ਭਰਾ ਨੂੰ ਉਹਦੇ ਨਾਪ ਦੀ ਨਾ ਮਿਲਦੀ ਹੋਵੇ, ਮੇਰੇ ਵਾਲੀ ਹੋਵੇ। ਕਿਉਂਕਿ ਬਾਈ ਜਦੋਂ ਗਰੀਬੀ ਸੀ ਨਾ, ਵੀ ਜਦੋਂ ਸਾਲੀ ਜੁੱਤੀ ਵੀ ਨਹੀਂ ਸੀ ਮਿਲਦੀ ਹੁੰਦੀ ਨਾਪ ਦੀ, ਪੁਰਾਣੀਆਂ ਜੁੱਤੀਆਂ ਨੂੰ ਟਾਂਕੇ ਲਾ ਲਾ ਕੇ ਕਿੰਨਾ ਕਿੰਨਾ ਟਾਈਮ ਪਾਉਂਦਾ ਰਿਹਾ ਮੈਂ। ਕਦੀ ਉਹਨਾਂ ਤੇ ਪੱਚ ਲਵਾ ਲੈਣਾ ਸਾਈਡ ਤੇ, ਕਦੀ ਕਿਵੇਂ ਲਵਾ ਲੈਣਾ ਤੇ ਕਰ ਕਰਕੇ ਉਹਨਾਂ ਨੂੰ ਕਰਨਾ। ਤੇ ਪਰ ਠੀਕ ਆ, ਅੱਜ ਬਾਬਾ ਜੀ ਨੇ ਇੰਨੇ ਕੁ ਤਾਂ ਕਰਤੇ ਵੀ ਹਾਂ ਜੁੱਤੀ ਜਿਹੜੀ ਮਨਪਸੰਦ ਦੀ ਲੈ ਲਈਏ। ਤੇ ਮੈਨੂੰ ਤਾਂ ਜੁੱਤੀ ਕੋਈ ਬਾਹਲੀ ਮਹਿੰਗੀ ਪਸੰਦ ਹੀ ਨਹੀਂ, ਮੈਂ ਸਕੈਚਰ ਦੀ ਜੁੱਤੀ ਪਾਉਣਾ ਬਸ, ਹੋਰ ਕੋਈ ਨਹੀਂ। ਤੇ ਹੋਰ ਕੋਈ ਵੀ ਨਹੀਂ ਪਾਉਂਦਾ ਹਨਾ, ਬਸ ਸਕੈਚਰ ਦੀ ਜੁੱਤੀ ਪਾਉਣਾ ਬਸ, ਹੋਰ ਕੁਝ ਨਹੀਂ। ਤੇ ਮੈਨੂੰ ਉਹੀ ਪਸੰਦ ਆ, ਆਰਾਮਦਾਇਕ ਆ, ਬਸ ਉਹੀ ਪਸੰਦ। ਤੇ ਅੱਜ ਮੈਂ ਉਹੀ ਪਾ ਕੇ ਆਇਆ ਸੀ ਤੇ ਲੈ ਗਏ ਚੱਕ ਕੇ। ਚਲੋ ਵਧੀਆ ਹੋਇਆ। ਪਰ ਮੈਨੂੰ ਸੱਚੀ ਆਪਦੇ ਚੱਪਲਾਂ ਤੇ ਆਪਦੀ ਜੁੱਤੀ ਤੇ ਐਂ ਹੁੰਦਾ ਸੀ ਮੇਰੀ ਕਿਹੜਾ ਚੱਕਣੀ ਆ ਯਾਰ ਕਿਸੇ ਨੇ, ਨਾ ਕਿਸੇ ਦੇ ਮੇਚ ਆਵੇ ਨਾ ਵਾਸਤਾ। ਅੱਜ ਵੀ ਮੈਂ ਉਹਦੇ ਮੂਹਰੇ ਲਾ ਗਿਆ ਤੇ ਪਰ ਚੱਕ ਕੇ ਲੈ ਗਏ। ਤੇ ਪਰ ਬਾਈ ਜਿਹੜੀ ਸੋਸ਼ਲ ਮੀਡੀਆ ਦੀ ਮੈਂ ਗੱਲ ਕਰਦਾ ਸੀ ਨਾ ਬਾਈ, ਬਹੁਤ ਤਕੜੀ ਆ ਸੋਸ਼ਲ ਮੀਡੀਆ ਤੇ, ਕਿਉਂਕਿ ਯਾਰ ਮੈਂ ਆਪ ਖੁਦ ਬਹੁਤ ਸਾਲ ਤੋਂ ਇੱਥੇ ਲਗਾਤਾਰ ਆ ਰਿਹਾ ਹਨਾ, ਤੇ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਇੱਥੇ ਹਨਾ, ਤੇ ਬਹੁਤ ਕੁਝ ਦਿੱਤਾ ਬਾਬਾ ਜੀ ਨੇ। ਤੇ ਆਪਾਂ ਪਰ ਗੱਲ ਇਉਂ ਆ, ਪਹਿਲਾਂ ਇੰਨਾ ਇਕੱਠ ਨਹੀਂ ਸੀ ਹੁੰਦਾ ਬਾਈ ਜਿੰਨਾ ਅੱਜ ਇਕੱਠ ਆ। ਇੰਨਾ ਕੁ ਇਕੱਠ ਮੈਂ ਸਭਾ ਨੂੰ ਦੇਖਿਆ ਵੀ ਸਭਾ ਵਾਲੇ ਦਿਨਾਂ 'ਚ ਬਸ ਇੱਕ ਲੰਗਰ ਲੱਗੇ ਹੁੰਦੇ ਸੀ ਰੋਡ ਤੇ ਜ਼ਿਆਦੇ, ਬਸ ਇੰਨਾ ਇਦੂੰ ਥੋੜ੍ਹਾ ਵੱਧ ਹੋਣਾ ਬਸ, ਨਹੀਂ ਇੰਨਾ ਕੁ ਇਕੱਠ ਹੀ ਹੁੰਦਾ ਸੀ ਹਨਾ। ਤੇ ਤੁਸੀਂ ਦੇਖ ਲਓ ਅੱਜ ਇਹ 30 ਤਰੀਕ ਨੂੰ ਇੰਨਾ ਇਕੱਠ ਆ, ਸਿਰਫ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਾਈ ਜਿਹੜੇ ਇੱਕ ਵੀਰ ਆਉਂਦਾ ਉਹ ਰੀਲਾਂ ਪਾਉਂਦਾ ਵਾ ਜਾਂ ਸਟੋਰੀਆਂ ਪਾਉਂਦਾ, ਦੂਜੇ ਵੀ ਜਵਾਕ ਦੇਖਦੇ ਆ ਵੀ ਇਹ ਕਿੱਥੇ ਆ ਹਨਾ, ਵੀ ਕਿੱਥੇ ਆ ਆਪਣੇ ਗੁਰੂਆਂ ਦਾ ਸਥਾਨ, ਛੋਟੇ ਸਾਹਿਬਜ਼ਾਦਿਆਂ ਦਾ, ਅਸੀਂ ਵੀ ਜਾਣਾ ਹਨਾ। ਜਿਵੇਂ ਹੁਣ ਅੱਜ ਸਾਰੀ ਫੈਮਿਲੀ ਨੂੰ ਮੈਂ ਲੈ ਕੇ ਆਈ, ਜਵਾਕਾਂ ਨੂੰ ਵੀ ਨਾਲ ਸਾਰਿਆਂ ਨੂੰ, ਤੇ ਚਲੋ ਵਧੀਆ ਉਹਨਾਂ ਨੇ ਆਪੋ ਆਪਣੇ ਦਰਸ਼ਨ ਸਾਰਿਆਂ ਨੇ ਕਰ ਲਏ ਆ। ਤੇ ਚਲੋ ਬਹੁਤ ਟਾਈਮ ਦੇ ਆਏ ਹੋਏ ਆ। ਮੈਂ ਕਿਹਾ ਜੀ ਜਦੋਂ ਜੀ ਕਰਿਆ ਉਦੋਂ ਦੱਸ ਦਿਓ ਮੈਨੂੰ, ਆਪਾਂ ਚੱਲਾਂਗੇ ਵੀ ਵਾਪਸ ਚੱਲਾਂਗੇ। ਤੇ ਹੁਣ ਵਿਹਲੇ ਹੋਏ ਆ, ਹੁਣ ਚਲੋ ਇੱਥੇ ਦੁਕਾਨਾਂ ਤੋਂ ਉਹ ਲੈਣ ਲੱਗੇ ਹੋਏ ਆ।
ਤੇ ਪਰ ਬਾਈ ਬਹੁਤ ਜ਼ਿਆਦਾ ਇਕੱਠ ਹੈ ਇਸ ਵਾਰ। ਸਭਾ ਵਾਲੇ ਦਿਨਾਂ 'ਚ ਤਾਂ ਬਾਈ ਰਿਕਾਰਡ ਟੁੱਟ ਜਾਣਗੇ। ਮੈਂ ਹਕੀਕਤ ਕਹਿਣਾ ਕਿ ਜਿੰਨੇ ਰਿਕਾਰਡ ਟੁੱਟਣਗੇ, ਤੁਸੀਂ ਸਾਰੇ ਜਾਣੇ ਦੇਖੋਗੇ ਵੀ ਰਿਕਾਰਡ ਟੁੱਟਣਗੇ ਸਭਾ ਵਾਲੇ ਦਿਨਾਂ 'ਚ। ਬਹੁਤ ਜ਼ਿਆਦਾ ਇਕੱਠ ਹੋਊ।